ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸੰਗਤ ਜੀ, ਅੱਜ ਵੀ ਆਪਾਂ ਪਿੰਡ ਬੁਰਜ ਟਹਿਲਦਾਸ, ਜ਼ਿਲ੍ਹਾ NAWANSHAHR, ਦਰਿਆ ਦੇ ਬੰਨ੍ਹ ਦੇ ਉੱਪਰ, ਜਿੱਥੇ ਦਰਿਆ ਨੇ ਖੋਰ ਲਾ ਕੇ, ਢਾਹ ਲਾ ਕੇ ਲੋਕਾਂ ਦੀ ਵਾਹਵਾ ਜ਼ਮੀਨ ਜਿਹੜੀ ਸੀ ਝੋਨੇ ਵਾਲੀ, ਪਾਪੂਲਰਾਂ ਵਾਲੀ, ਸਾਰੀ ਰੋੜ੍ਹ ਕੇ ਲੈ ਗਿਆ। ਉੱਥੇ ਖੋਰਾ ਲੱਗਣ ਕਰਕੇ ਸਰਕਾਰਾਂ ਵੱਲੋਂ ਉਹ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨਾ ਕੁ ਕੀ ਹੁੰਦਾ, ਉਹਨਾਂ ਨੇ ਵੀ ਠੇਕਾ ਦਿੱਤਾ ਹੋਇਆ, ਪਰ ਉਹਨਾਂ ਦੇ ਠੇਕੇ ਦੇ ਨਾਲ ਜੇ ਆਪਾਂ ਉਹਨਾਂ 'ਤੇ ਬੈਠੇ ਰਹੀਏ ਤਾਂ ਪਿੰਡਾਂ 'ਚ ਪਾਣੀ ਵੜ ਜੂ। ਇਸ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਾਲੇ ਮਹਾਂਪੁਰਖਾਂ ਦੇ ਅਸਥਾਨ ਤੋਂ ਉਸ ਸਥਾਨ ਦੇ ਮਹਾਂਪੁਰਖ ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ, ਹੋਰ ਬਹੁਤ ਸਿੰਘ ਜਿਹੜੇ ਸੁਬਾਹ ਤੋਂ ਤੜਕੇ ਤੋਂ ਲਾ ਕੇ ਰਾਤ ਦੇ ਲੇਟ ਤੱਕ ਸੇਵਾ ਨਿਭਾ ਰਹੇ ਨੇ। ਇਲਾਕੇ ਦੀਆਂ ਸੰਗਤਾਂ, ਲਾਗੇ ਲਾਗੇ ਹੋਰ ਪਿੰਡਾਂ ਦੀਆਂ ਸੰਗਤਾਂ, ਇੱਥੋਂ ਤੱਕ ਬਹਿਰਾਮ ਹੁਸ਼ਿਆਰਪੁਰ ਵਾਲੇ ਪਾਸਿਓਂ ਵੀ, ਦੂਰੋਂ ਵੀ ਸੰਗਤਾਂ ਬਹੁਤ ਸੇਵਾ ਕਰ ਰਹੀਆਂ। ਇਹ ਮਹਾਂਪੁਰਖਾਂ ਵੱਲੋਂ ਬੇਨਤੀ ਆ ਤੇ ਝੂਠੀਆਂ ਅਫਵਾਹਾਂ ਤੋਂ ਬਚਣਾ, ਭਲਾ ਕੋਈ ਸਰਕਾਰੀ ਹੋਵੇ, ਭਲਾ ਕੋਈ ਆਮ ਹੋਵੇ, ਜੇ ਕਿਸੇ ਨੇ ਵੀ ਕੋਈ ਸੰਪਰਕ ਕਰਕੇ ਪੁੱਛਣਾ ਹੋਵੇ ਤਾਂ ਇਸ ਸਥਾਨ 'ਤੇ ਆ ਕੇ ਜਾਂ ਮਹਾਂਪੁਰਖਾਂ ਨੂੰ ਫੋਨ ਕਰਕੇ ਜਾਂ ਕਿਸੇ ਸੇਵਾਦਾਰਾਂ ਨੂੰ ਫੋਨ ਪੁੱਛ ਕਰਕੇ ਫੇਰ ਸਾਧ ਸੰਗਤ ਜੀ ਮਿੱਟੀ ਭਰਨ ਤੋਂ ਸੰਕੋਚ ਕਰਨਾ, ਨਹੀਂ ਤਾਂ ਜਿੰਨਾ ਚਿਰ ਇਹ ਸੇਵਾ ਚੱਲਦੀ ਆ, ਬੇਸ਼ੱਕ ਇਹ ਕਹਿ ਰਹੇ ਨੇ ਵੀ ਕੋਈ ਗੱਲ ਨਹੀਂ ਇੰਨਾ ਕੁ ਕਰ ਦਿਓ ਮਹਾਰਾਜ, ਸਰਕਾਰਾਂ ਕਰ ਦੂੰਗੀਆਂ, ਪਰ ਮਹਾਂਪੁਰਖ ਕਹਿੰਦੇ ਨਹੀਂ ਜੀ, ਹੁਣ ਸ਼ੁਰੂ ਕੀਤਾ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਨੇਪਰੇ ਕਾਰਜ ਚਾੜਨਗੇ, ਕਾਰਜ ਰਾਸ ਕਰਨਗੇ। ਇਹਨੂੰ ਹੁਣ ਚੰਗੀ ਤਰ੍ਹਾਂ ਆਪਦਾ ਕਰਕੇ ਜਾਣਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਦਰਿਆਵਾਂ ਦੇ ਪਾਣੀ ਥੱਲੇ ਹੋਏ, ਉਸ ਵੇਲੇ ਫਿਰ ਇਹਦਾ ਵਧੀਆ ਤਰੀਕੇ ਦੇ ਨਾਲ ਬੰਨ੍ਹ ਲਾਇਆ ਜਾਊਗਾ, ਨਾਲੇ ਠੋਕਰਾਂ ਬਣਾਈਆਂ ਜਾਣਗੀਆਂ, ਨਾਲੇ ਪ੍ਰਬੰਧ ਕੀਤੇ ਜਾਣਗੇ। ਸਭ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਜਿਹੜੇ ਵੀ ਮੇਰੇ ਵੀਰ ਭਰਾ ਪਿੰਡਾਂ ਦੇ ਵਿੱਚ ਜਿੰਨੀ ਵੀ ਕੋਈ ਸਮਰੱਥਾ ਰੱਖਣ ਵਾਲਾ ਆਪਣੀ ਸਮਰੱਥਾ ਦੇ ਮੁਤਾਬਕ ਉਹ ਭਾਵਨਾ ਦੇ ਨਾਲ ਥੈਲੇ ਭਰ ਭਰ ਕੇ, ਬੋਰੀਆਂ ਭਰ ਭਰ ਕੇ ਮਿੱਟੀ ਦੀਆਂ ਜਾਂ ਉੱਦਾਂ ਟਰਾਲੀਆਂ ਜਾਂ ਟਿੱਪਰਾਂ ਜਿਵੇਂ ਵੀ ਉਹ ਲਿਆ ਸਕਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਤੇ ਵੱਧ ਤੋਂ ਵੱਧ ਸੇਵਾ ਵਿੱਚ ਜੁਟੇ ਰਹਿਣਾ। ਜਦੋਂ ਇੱਧਰੋਂ ਕੋਈ ਮੈਸੇਜ ਆਊਗਾ, ਵੀਡੀਓ ਆਊਗੀ, ਉਹਦੇ ਵਿੱਚ ਦੱਸਿਆ ਜਾਊਗਾ ਵੀ ਹੁਣ ਸੇਵਾ ਸੰਪੂਰਨ ਹੋ ਚੁੱਕੀ ਤੇ ਹੁਣ ਹੋਰ ਮਿੱਟੀ ਨਾ ਲਿਆਂਦੀ ਜਾਵੇ। ਉਸ ਵੇਲੇ ਜਿੰਨਾ ਚਿਰ ਤੁਹਾਨੂੰ ਇਹ ਮੈਸੇਜ ਨਹੀਂ ਮਿਲਦਾ, ਉਨਾ ਚਿਰ ਗੁਰਸੰਗਤ ਜੀ ਆਪ ਜੀ ਨੇ ਸਭ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਨੀ, ਮਹਾਂਪੁਰਖਾਂ ਦਾ ਸਹਿਯੋਗ ਦੇਣਾ ਔਰ ਇਸ ਇਲਾਕੇ ਨੂੰ, ਪਿੰਡਾਂ ਨੂੰ ਡੁੱਬਣ ਤੋਂ ਬਚਾਇਆ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।